ਸਤਿ ਸ਼੍ਰੀ ਅਕਾਲ ਦੋਸਤੋ, ਮੈਂ Navdeep Singh Virk, Virk Ayrshire farm Shergarh ਤੋਂ। ਦੋਸਤੋ, ਇਹ ਸਾਡੀਆਂ ਛੇ ਗਾਵਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਬਹੁਤ ਹੀ ਚੰਗੀ ਜਿਹੜੀ ਕੁਆਲਿਟੀ ਦੀਆਂ, ਕੋਈ ਦੂਜੇ ਸੂਏ, ਕੋਈ ਤੀਜੇ ਸੂਏ, ਦੋ ਵਿੱਚ ਪਹਿਲੇ ਪਹਿਲੇ ਸੂਏ ਨੇ। ਇਹ ਛੇ ਗਾਵਾਂ ਸਾਡੀਆਂ ਪੰਦਰਾਂ ਅਗਸਤ ਤੋਂ ਲੈ ਕੇ ਤੇ ਸਤੰਬਰ ਦੇ ਲਾਸਟ ਤੱਕ, ਅਕਤੂਬਰ ਦੇ ਪਹਿਲੇ ਹਫਤੇ ਇਹਨਾਂ ਦੀ ਜਿਹੜੀ ਹੈ ਡਿਲੀਵਰੀ ਹੋ ਜਾਣੀ ਹੈ। ਇਹਨਾਂ ਨੇ ਵੈਪਸਨ ਬੁੱਲ ਦੇ ਬੱਚਿਆਂ ਨੂੰ, ਰੈੱਡ ਐਂਡ ਵਾਈਟ ਦੇ ਬੱਚਿਆਂ ਨੂੰ ਜਨਮ ਦੇਣਾ ਹੈ। ਜਿਹੜੀ ਅਸੀਂ ਵੀਡੀਓ ਅਪਡੇਟ ਕੀਤੀ ਸੀ ਕਿ ਵੱਛੀਆਂ ਸਾਡੀਆਂ ਵਿਕਾਊ ਨੇ, ਬੁੱਕ ਨੇ, ਤੇ ਤੁਸੀਂ ਬਹੁਤ ਵਧੀਆ ਰਿਸਪੌਂਸ ਦਿੱਤਾ। ਰੈੱਡ ਐਂਡ ਵਾਈਟ ਤੇ ਆਇਰਸ਼ਾਇਰ ਬਰੀਡ ਦੇ ਲਵਰ ਨੇ ਬਹੁਤ ਵਧੀਆ ਜਿਹੜਾ ਰਿਸਪੌਂਸ ਦਿੱਤਾ। ਦੋ ਦਿਨਾਂ ਦੇ ਵਿੱਚ ਵਿੱਚ ਹੀ ਸਾਰੀਆਂ ਜਿਹੜੀਆਂ ਵੱਛੀਆਂ ਸੀਗੀਆਂ ਉਹ ਬੁੱਕ ਹੋ ਗਈਆਂ। ਹੁਣ ਜਿੱਦਾਂ ਜਿੱਦਾਂ ਗਾਵਾਂ ਕਾਵਿੰਗ ਹੋਈ ਜਾਣਗੀਆਂ, ਜਿਹੜੇ ਹਿਸਾਬ ਨਾਲ ਬੁਕਿੰਗ ਹੋਈ ਹੈ ਉਸੇ ਹਿਸਾਬ ਨਾਲ ਵੱਛੀਆਂ ਜਿਹੜੀਆਂ ਨੇ ਤੁਹਾਨੂੰ ਦੇ ਦਿੱਤੀਆਂ ਜਾਣਗੀਆਂ। ਤੇ ਜਿਵੇਂ ਜਿਵੇਂ ਗਾਂ ਦੀ ਡਿਲੀਵਰੀ ਹੋਊਗੀ, ਕਿਹੜੀ ਫੀਮੇਲ ਆਈ ਹੈ ਤੇ ਕਿਹੜੀ ਫੀਮੇਲ ਕਿੰਨਾ ਨੰਬਰ ਪਰਸਨ ਕੋਲ ਜਾਣੀ ਹੈ ਜਾਂ ਬੁਕਿੰਗ ਕਿੰਨੇ ਨੰਬਰ ਵਾਲੇ ਕੋਲ ਜਾਣੀ ਹੈ, ਉਹਦੀ ਅਪਡੇਟ ਤੁਹਾਨੂੰ ਨਾਲ ਦੀ ਨਾਲ ਮਿਲਦੀ ਰਹੂਗੀ। ਇਹ ਛੇ ਜਿਹੜੀਆਂ ਗਾਵਾਂ ਨੇ ਆਪਣੀਆਂ ਹੁਣ ਸੂਣਗੀਆਂ ਤੇ ਪੰਜ ਗਾਵਾਂ ਆਪਣੀਆਂ ਜਿਹੜੀਆਂ ਨੇ ਉਹ ਨਵੰਬਰ ਦਸੰਬਰ 'ਚ ਸੂਣਗੀਆਂ। ਜਿਹੜੀਆਂ ਰਹਿ ਗਈਆਂ ਕੋਈ ਵੱਛੀਆਂ ਉਹ ਉਦੋਂ ਦੇ ਦਾਂਗੇ, ਤੇ ਬਾਕੀ ਆ ਹੁਣ ਜਿਹੜੀਆਂ ਇਹ ਸੂਣਗੀਆਂ ਤਾਂ ਜਿਨ੍ਹਾਂ ਜਿਨ੍ਹਾਂ ਦੀ ਬੁਕਿੰਗ ਆਈ ਹੈ ਉਹਨਾਂ ਨੂੰ ਟਾਈਮ ਦੇ ਨਾਲ ਹੀ ਭੁਗਤਾ ਦਿਆਂਗੇ। ਹੁਣ ਵੇਲਾ ਇਹ ਦੁਆ ਕਰਨ ਦਾ, ਪ੍ਰੇਅਰ ਕਰਨ ਦਾ ਕਿ ਇਹ ਸੱਚੇ ਪਾਤਸ਼ਾਹ ਇਹ ਸਾਰੀਆਂ ਚੰਗੀਆਂ ਫੀਮੇਲ ਵੱਛੀਆਂ ਨੂੰ ਜਨਮ ਦੇਣ, ਤਾਂ ਜੋ ਜਿਨ੍ਹਾਂ ਜਿਨ੍ਹਾਂ ਵੀਰਾਂ ਦੀ ਵੱਛੀਆਂ ਨੂੰ ਸਾਡੇ ਲੈ ਕੇ ਉਮੀਦ ਹੈ ਕਿ ਅਸੀਂ ਇਹਨਾਂ ਤੋਂ ਵੱਛੀਆਂ ਲੈਣੀਆਂ ਨੇ ਜਾਂ ਸਾਡੇ ਤੋਂ ਬਾਏ ਕਰਨੀਆਂ ਨੇ, ਉਹਨਾਂ ਦੀਆਂ ਅਸੀਂ ਬੁਕਿੰਗਾਂ ਪੂਰੀਆਂ ਕਰੀਏ। ਜਿੰਨੀ ਬੁਕਿੰਗ ਅਸੀਂ ਕੀਤੀ ਹੋਈ ਹੈ ਓਨੀਆਂ ਅਸੀਂ ਦੇ ਸਕੀਏ, ਕਿਉਂਕਿ ਅਸੀਂ ਤੇਰਾਂ ਗਾਵਾਂ ਸੂਣੀਆਂ ਨੇ, ਸਿਰਫ ਪੰਜਾਹ ਪਰਸੈਂਟ ਬੁਕਿੰਗ ਕੀਤੀ ਹੈ ਵੱਛੀਆਂ ਦੀ। ਤੇ ਕਈ ਵੀਰਾਂ ਦੇ ਵਿੱਚ ਵੱਛਿਆਂ ਦੇ ਰਿਗਾਰਡਿੰਗ ਵੀ ਫੋਨ ਆਏ ਨੇ ਕਿ ਸਾਨੂੰ ਮੇਲ ਚਾਹੀਦੇ ਨੇ, ਤੇ ਉਹਨਾਂ ਨੂੰ ਵੀ ਜਿਹੜੇ ਨੇ ਅਸੀਂ ਜਿਹੜੇ ਮੇਲ ਨੇ ਉਹ ਬਹੁਤ ਜਲਦੀ ਦੇ ਦੇਣੇ ਨੇ। ਇਹ ਦੇਖੋ ਜੀ ਤੁਸੀਂ, ਬਹੁਤ ਵਧੀਆ ਟ੍ਰਾਂਜੀਸ਼ਨ ਚੱਲ ਰਹੀ ਹੈ ਤੇ ਬਿਲਕੁਲ ਪਰਫੈਕਟ B C S ਤੇ ਬਹੁਤ ਵਧੀਆ ਅਡਰ ਜਿਹੜੇ ਨੇ ਇਹ ਹੁਣ ਤਿਆਰ ਕਰਨ ਲੱਗ ਗਈਆਂ। ਕੁਆਲਿਟੀ ਪੂਰੀ ਇੱਕ ਨੰਬਰ, ਬਰੀਡ ਪੂਰੀ ਇੱਕ ਨੰਬਰ, ਤੇ ਅੱਗੋਂ ਸਾਰੀਆਂ ਗਾਵਾਂ ਦੀ ਦੁੱਧ ਦੇਣ ਦੀ ਕਪੈਸਿਟੀ ਪੈਂਤੀ ਤੋਂ ਪੰਤਾਲੀ ਲੀਟਰ ਦੀ। ਆਹ ਖੜਾ ਵੈਪਸਨ ਬੁੱਲ, ਇਹਦੀਆਂ ਵੱਛੀਆਂ ਤੁਹਾਡੇ ਕੋਲ ਅੱਗੇ ਆਉਣਗੀਆਂ। ਦੇਖੋ ਹਾਈਟ ਲੈਂਥ ਦੇਖੋ, ਬਹੁਤ ਤਗੜਾ ਸਟਰਕਚਰ ਦਾ ਬੁੱਲ ਹੈ ਤੇ ਇਦਾਂ ਦੀਆਂ ਹੀ ਵੱਛੀਆਂ ਜਿਹੜੀਆਂ ਨੇ ਤਿਆਰ ਹੋਣਗੀਆਂ।